ਹਾਂਜੀ ਦੋਸਤੋ, ਅੱਜ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ, ਜਿਹਦੇ ਵਿੱਚ ਆਪਣੇ ਕੋਲ ਦੋ ਪੁੱਠੇ ਗੇਅਰਾਂ ਵਾਲੇ ਬੁਲਟ ਆਏ ਆ ਵੀਰੇ। ਠੀਕ ਆ ਜੀ, ਦੋਨੇ ਬੁਲਟ ਪੂਰੇ ਸਾਫ਼ ਸੁਥਰੇ ਆਗੇ। ਇਹਦੀ ਪੂਰੀ ਡਿਟੇਲ ਆ ਜਿਹੜਾ ਆਪਣਾ ਭਰਾ ਹਰਦੀਪ ਦਊਗਾ, ਹਾਂਜੀ, ਠੀਕ ਆ ਜੀ, ਆਪਣਾ ਭਰਾ ਹੈਗਾ ਹਰਦੀਪ bullet ਕਿੰਗ ਬਰਨਾਲੇ ਵਾਲਾ।
bullet king ਬਰਨਾਲੇ ਵਾਲੇ।
ਠੀਕ ਆ ਜੀ, ਬਾਈ ਦੇ ਕੋਲ ਇਹ ਬੁਲਟ, ਇਹਦਾ ਛੱਡੋ, ਬਾਈ ਕੋਲ ਤਾਂ 40 45 ਬੁਲਟ ਖੜੇ ਆ, ਪੁੱਠੇ ਗੇਅਰਾਂ ਵਾਲੇ ਤੋਂ ਲੈ ਕੇ ਸਿੱਧੇ ਗੇਅਰਾਂ ਵਾਲੇ ਤੱਕ। ਇਹਦੀ ਪ੍ਰੋਪਰ ਡਿਟੇਲ ਆਪਣਾ ਭਰਾ ਦਊਗਾ। ਲਓ ਵੀਰ ਜੀ, ਤੁਸੀਂ ਇੱਧਰ ਵਾਲੀ ਸਾਈਡ ਆ ਕੇ ਦੱਸੋ। ਪਹਿਲਾਂ ਆਹ ਬੁਲਟ ਦੀ ਡਿਟੇਲ ਦਿਓ ਜੀ।
ਇਹ ਬੁਲਟ ਹੈਗਾ ਵੀਰੇ 2005 ਮਾਡਲ।
ਠੀਕ ਆ ਜੀ।
ਤੇ ਮਾੜਾ ਮੋਟਾ ਤਾਂ ਆਪਾਂ ਕਹਿ ਸਕਦੇ ਵੀ ਰੰਗ ਹੋਇਆ ਵਿਆ, ਪਰ ਮੋਟਰਸਾਈਕਲ ਕਿਉਂਕਿ 5 ਮਾਡਲ ਦੇ ਹਿਸਾਬ ਨਾਲ ਵੀ ਚਲੋ ਹੋ ਜਾਂਦਾ, ਆਪਾਂ ਨੂੰ ਸਾਰਾ ਓਰੀਜਨਲ ਨਹੀਂ ਕਹਿੰਦੇ ਹੈਗੇ।
ਹਾਂ, ਉਹ ਤਾਂ ਹੋ ਸਕਦਾ ਜੀ। ਜੀ।
ਤੇ ਮੋਟਰਸਾਈਕਲ ਦੇ ਆਪਾਂ ਲਾਇਆਂ ਦੀ ਗੱਲ ਕਰੀਏ, ਅਲਾਏ ਵੀ ਲੱਗੇ ਹੋਏ ਨੇ, ਟਾਇਰ ਟੂਰ ਨਵੇਂ ਪਏ ਹੋਏ ਨੇ, ਇੰਜਨ ਗੇਅਰ ਸੀਲਡ ਆ, ਪੂਰਾ ਸੋਹਣਾ ਮੋਟਰਸਾਈਕਲ ਆ।
ਠੀਕ ਆ ਜੀ।
ਮੀਟਰ ਤੇ 21,000 ਆ। ਵੀ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਓਰੀਜਨਲ 21,000 ਚੱਲਿਆ ਹੋਇਆ ਹੈਗਾ, ਤੇ ਥੋੜਾ ਬਹੁਤ ਹੋ ਸਕਦਾ ਵੱਧ, ਪਰ ਮੋਟਰਸਾਈਕਲ ਸੋਹਣਾ ਚਲਾਵੇ ਚਲੂਵੇ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਸ਼ਾਇਦ ਇਹਦੀ ਦੂਜੇ ਨਾਮ ਆਰਸੀ ਹੈਗੀ।
ਸਰਕਾਰੀ ਪਲੇਟਾਂ। ਠੀਕ ਆ ਜੀ। ਠੀਕ ਆ ਜੀ।
ਤੇ ਬਾਕੀ ਇੰਜਨ ਗੇਅਰ ਦਾ ਤਾਂ ਪੂਰਾ ਫੁੱਲ ਓਕੇ ਹੈਗਾ ਤੇ ਬੰਦਾ ਜਿੱਥੋਂ ਮਰਜ਼ੀ ਚੈੱਕ ਕਰਾ ਸਕਦਾ ਤੇ ਪ੍ਰੋਪਰ ਤੌਰ ਤੇ ਪੂਰਾ ਜਮਾ ਬਿਲਕੁਲ ਸਹੀ ਆ।
ਠੀਕ ਆ ਜੀ। ਠੀਕ ਆ ਜੀ। ਤੇ ਤੁਸੀਂ ਨਾਲ ਨਾਲ ਵੀਰੇ ਇੱਧਰ ਤੁਰ ਕੇ ਆਓ ਤੇ ਬੁਲਟ ਦਾ ਇੱਕ ਵਾਰ ਵਾਕ ਅਰਾਊਂਡ ਦਿਖਾ ਦਿਓ, ਮਾੜਾ ਮਾੜਾ ਬੁਲਟ ਤੇ ਗੇੜਾ ਦਵਾ ਦਿਓ।
ਇੱਧਰ ਆਜੋ ਵੀਰੇ, ਇੱਧਰ ਵੀਡੀਓ ਦਿਖਾ ਦਿਓ ਵੀਰਾਂ ਨੂੰ ਮਾੜਾ।
ਜਿੱਦਾਂ ਕਿ ਬਾਈ ਨੇ ਦੱਸਿਆ, ਬਾਕੀ ਬਹੁਤ ਚਲਾਵੇ ਦੇ ਵਿੱਚ ਮੈਂ ਖੁਦ ਚਲਾ ਕੇ ਲੈ ਕੇ ਆਇਆ, ਬੁਲਟ ਚਲਾਵੇ ਦੇ ਵਿੱਚ ਪੂਰਾ ਸ਼ੁੱਧ ਹੈਗਾ। ਠੀਕ ਆ।
ਹਜੇ ਕੋਈ ਰੰਗ ਪਾਲਸ ਨਹੀਂ ਕੀਤੀ ਇਹਦੀ ਤੇ ਉਵੇਂ ਆ।
ਹਾਂ, ਜਿੱਦਾਂ ਸੀਗੇ ਮੈਂ ਕਿਉਂਕਿ ਬਾਈ ਨੂੰ ਕਾਹਲੀ ਕੀਤੀ, ਮੈਂ ਬਾਈ ਯਾਰ ਆਪਾਂ ਵਲੌਗ ਬਣਾਈਏ, ਦੇਖੋ ਟਾਈਮ ਨਹੀਂ ਹੁੰਦਾ। ਬਹੁਤ ਭਰਾ ਜਿਹੜੇ ਪਿਆਰ ਕਰ ਰਹੇ ਨੇ, ਇੰਨਾ ਪਿਆਰ ਕਰ ਰਹੇ ਨੇ ਕਿ ਵੀ ਬੁਲਟ ਤਿਆਰ ਹੋਣ ਤੋਂ ਪਹਿਲੀ ਸੇਲ ਹੋਈ ਜਾਂਦੇ ਨੇ।
ਟਾਈਮ ਕੱਢਿਆ।
ਮੈਂ ਕਿਹਾ ਫਟਾਫਟ ਆਪਾਂ ਵੀਡੀਓ ਬਣਾ ਲਈਏ, ਕੀ ਪਤਾ ਤਿਆਰ ਹੋਣ ਤੋਂ ਪਹਿਲੀ ਸੇਲ ਹੋ ਜੇ, ਅੱਜ ਹੀ ਹੋ ਜੇ ਸੇਲ। ਠੀਕ ਆ ਜੀ, ਸਾਫ ਸੁਥਰਾ ਬੁਲਟ, ਸਰਕਾਰੀ ਪਲੇਟਾਂ ਨਾਲ ਲਾਏ ਲੱਗੇ ਹੋਏ। ਠੀਕ ਆ ਜੀ, ਇਹਦੀ ਡਿਟੇਲ ਤੁਹਾਨੂੰ ਪ੍ਰੋਪਰ ਦੇ ਦਿੱਤੀ ਗਈ ਹੈ। ਦੂਜੇ ਬੁਲਟ ਤੇ ਆ ਜਾਓ ਵੀਰੇ।
ਇਹ 2008 ਮਾਡਲ ਆ ਜੀ, ਇਹ ਦੂਜੇ ਨਾਮ ਆ ਤੇ PB 10 ਲੁਧਿਆਣਾ ਦਾ ਨੰਬਰ ਆ ਜੀ।
ਠੀਕ ਆ ਜੀ।
ਇਹ ਆਪਾਂ ਲਾਇਆਂ ਦੀ ਗੱਲ ਕਰੀਏ, ਮਰਸਡੀ ਲਾਏ ਲੱਗੇ ਨੇ, ਟਾਇਰ ਇਹਦੇ ਵੀ ਤਕਰੀਬਨ ਦੋਵੇਂ ਨਵੇਂ ਨੇ, ਵੀ ਕਿ ਕਿਸੇ ਨੂੰ ਪਵਾਉਣ ਦੀ ਲੋੜ ਨਹੀਂ।
ਠੀਕ ਆ ਜੀ। ਠੀਕ ਆ ਜੀ। ਹਾਂਜੀ।
ਇਹ ਬੋਲਟ ਆ ਵੀਰੇ ਸਾਰਾ ਓਰੀਜਨਲ ਆ, ਇੰਜਨ ਗੇਅਰ ਬਿਲਕੁਲ ਸੀਲਡ ਹੈਗਾ, ਪੂਰਾ ਸੋਹਣਾ ਮੋਟਰਸਾਈਕਲ ਆ, ਵੀ ਜਾਣੀ ਕਿ ਕਿਸੇ ਵੱਲੋਂ ਕੋਈ ਐਕਸੀਡੈਂਟ ਦੀ ਕੁਛ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਪੂਰਾ ਸੋਹਣਾ ਮੋਟਰਸਾਈਕਲ ਆ ਜੀ ਇਹ।
ਠੀਕ ਆ ਜੀ। ਠੀਕ ਆ ਜੀ। ਤੇ ਜਿੱਦਾਂ ਕਿ ਲਾਏ ਵੀ ਮਰਸਡੀਜ਼ ਵਾਲੇ ਪੂਰੇ ਸੋਹਣੇ ਲਾਏ ਲੱਗੇ ਹੋਏ ਨੇਗੇ।
ਅਲਾਏ ਲੂਏ ਸਾਰਾ ਕੁਝ ਲੱਗਿਆ ਹੋਇਆ ਇਹਦਾ। ਹਾਂਜੀ ਹਾਂਜੀ, ਬਾਕੀ ਕਾਪੀ ਕਾਗਜ਼ ਵੀਰੇ ਸਾਰੇ ਇਹਦੇ ਡਨ ਨੇ ਦੋਵਾਂ ਦੀ, ਤੇ ਵੀ ਨਹੀਂ ਬੰਦੇ ਨੂੰ ਜਦੋਂ ਮਰਜ਼ੀ ਦੂਰੋਂ ਆਉਣ ਬੰਦੇ ਤੇ ਉਹਨਾਂ ਨੂੰ ਨਾਲ ਹੁੰਦੀ ਕਾਗਜ਼ ਮਿਲ ਜਾਣਗੇ।
ਠੀਕ ਆ ਜੀ। ਇਹ ਵੈਸੇ ਵੀ ਜਿੱਦਾਂ ਦੇਖ ਸਕਦੇ ਆ ਆਪਾਂ, ਤੁਸੀਂ ਬੁਲਟ ਦਾ ਇਹ, ਹਾਂ ਤੁਸੀਂ ਦੇਖੋ ਤਿਆਰ ਕਰੇ ਬਿਨਾਂ ਹੀ ਬੁਲਟ ਬਹੁਤ ਚਮਕ ਰਿਹਾ ਹੈਗਾ।
ਤੇ ਇਹ ਵੀ ਤਿਆਰ ਤੂਰ ਨਹੀਂ ਕੀਤਾ ਹੈਗਾ, ਤੇ ਉਹ ਮੈਂ
ਬਾਈ ਨੂੰ ਮੈਂ ਕਹਿੰਦਾ ਤੁਸੀਂ ਇੱਧਰ ਦੀ ਗੇੜਾ ਲਾ ਕੇ ਬਾਈਆਂ ਨੂੰ ਇਹ ਵੀ ਬੁਲਟ ਚੈੱਕ ਕਰਵਾਓ। ਸਾਰਾ ਜਿੱਦਾਂ ਬਾਈ ਨੇ ਦੱਸਿਆ ਸਾਰਾ ਓਰੀਜਨਲ ਆ ਵੀਰੇ।
ਨੰਬਰ ਬੇਟਾ ਫੈਂਸੀ ਲੱਗੇ ਹੋਏ ਨੇ ਇਹਦੇ 17 42 ਨੰਬਰ,
ਹਾਂ, ਫੈਂਸੀ ਨੰਬਰ ਪਲੇਟਾਂ। ਵੈਸੇ ਵੀ ਤੁਹਾਨੂੰ ਮੈਂ ਦੱਸ ਦਿੰਦਾ, ਪੁੱਠੇ ਗੇਅਰਾਂ ਵਾਲੇ ਬੁਲਟ ਕਿਤੋਂ ਨਹੀਂ ਮਿਲ ਰਹੇ। ਬਰਨਾਲਾ ਦਾ ਛੱਡੋ, ਕਈ ਥਾਵਾਂ ਤੋਂ ਕਿਸੇ ਕੋਲ ਇੱਕ ਖੜਾ ਤਾਂ ਕੀ ਕਹਿਣਾਗਾ, ਲਗਾਤਾਰ ਨਹੀਂ ਮਿਲ ਰਹੇ ਬਾਈ ਕੋਲ, ਪਰ ਇਦਾਂ ਦੇ ਬੁਲਟ ਕਾਫੀ ਖੜੇ ਨੇ। ਸਾਨੂੰ ਹਾਂ ਲੈ ਕੇ ਆਉਣ ਦੀ ਦਿੱਕਤ ਆ ਉਰੇ ਇੱਥੇ ਖੜਾ ਕੇ ਵੀਡੀਓ ਬਣਾਉਣ 'ਚ, ਕਿਉਂਕਿ ਅਸੀਂ ਫਿਰ ਹੁਣ ਦੋ ਜਣੇ ਚਲਾ ਲਏ, ਠੀਕ ਆ, ਬਾਕੀ ਆਪਣੇ ਸ਼ਾਪ ਤੋਂ ਤੇ ਖੜੇ ਨੇ।
ਹਜੇ ਤਿਆਰ ਹੋਣ ਵਾਲੇ ਨੇ।
ਕਿਸੇ ਵੀ ਬੁਲਟ ਦੀ ਤੁਹਾਨੂੰ ਜਾਣਕਾਰੀ ਲੈਣੀ ਹੋਵੇ, ਉੱਪਰ ਬਾਈ ਦਾ ਨੰਬਰ ਆ ਰਿਹਾ ਹੈਗਾ। ਠੀਕ ਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਕਾਲ ਕਰਨ ਦਾ ਸਮਾਂ 9 ਤੋਂ 6 ਵਜੇ ਤੱਕ।
ਪਹਿਲੀ ਗੱਲ ਦੱਸ ਰਿਹਾ, ਪੰਜਾਬ ਵਾਲੇ, ਮੈਂ ਹਰ ਵੀਡੀਓ ਦੇ ਵਿੱਚ ਬੋਲਦਾ ਜਿੱਦਾਂ ਕਿ ਹਾਂ, ਫੋਨ ਲਾਉਣਾ ਹਟਦੇ ਨਹੀਂ।
ਸਿਰਫ ਪੰਜਾਬ ਵਾਲੇ ਵੀਰ। ਫਿਰ ਵੀ ਫੋਨ ਲਾਉਣੋਂ ਨਹੀਂ ਹਟਦੇ ਲੋਕ। ਟਾਈਮ ਖਰਾਬ ਕਰਨ ਵਾਲਾ ਕੰਮ ਆ।
ਦੇਖ ਵੀਰੇ, ਸਿੱਧੀ ਸਪਸ਼ਟ ਗੱਲ ਦੱਸ ਦੇਣਾ, ਤੁਹਾਨੂੰ ਗੱਲ ਦਾ ਗੁੱਸਾ ਲੱਗੇ, ਸਾਡੇ ਕੋਲ ਇਹੋ ਜਿਹੇ ਇਹੋ ਜਿਹੇ ਫੋਨ ਆਏ ਨੇ ਬਾਈ, ਜਿਵੇਂ ਹਿਮਾਚਲ ਤੋਂ ਬੋਲਦਾ ਮੈਂ, ਹਰਿਆਣੇ ਤੋਂ, ਮੈਂ ਰਾਜਸਥਾਨ ਤੋਂ, bullet ਲੈਣਾ।
ਉਹਦਾ ਕੋਈ ਫਾਇਦਾ ਨਹੀਂ ਵੀਰੇ ਟਾਈਮ ਖਰਾਬ ਕਰਨ ਦਾ।
ਹਾਂ, ਦੇਖ ਨਾ ਤਾਂ ਅਗਲਾ ਕਹਿੰਦਾ ਵੀਰੇ ਮੈਂ ਆਪਦੇ ਏਰੀਆ ਚਲਾਉਣਾ, ਉੱਥੇ ਪੰਜਾਬ ਨੰਬਰ ਨਹੀਂ, ਮੈਂ ਦੂਜਾ ਨੰਬਰ ਲਵਾਉਂਗਾ।
ਨਾਲੇ ਸਾਡਾ ਟਾਈਮ ਖਰਾਬ ਹੁੰਦਾ, ਨਾਲੇ ਅਗਲੇ ਦਾ ਹੁੰਦਾ।
ਵੀਰੇ ਨਾ ਤਾਂ ਸਾਡੇ ਕੋਲ ਇੰਨਾ ਟਾਈਮ ਆ ਵੀ ਤੁਹਾਨੂੰ ਐਨਓਸੀ ਕਟਾਉਂਦੇ ਫਿਰੀਏ ਫਲਾਨਾ, ਠੀਕ ਆ? ਤੁਹਾਡੀ ਮਰਜ਼ੀ ਆ, ਦੇਖ ਲੈਣਾ ਕੋਈ ਚੱਕਰ ਨਹੀਂ, ਨਗਦ ਲਓ, ਨੰਬਰ ਲਵਾਉਣਾ ਤੁਹਾਡੀ ਸਿਰਦਰਦੀ ਲੱਗੇ ਨਾ ਲੱਗੇ, ਉਹ ਸਾਡਾ ਕੋਈ ਸਿਰਦਰਦੀ ਨਹੀਂ, ਅਸੀਂ bullet ਦੇ ਦਾਂਗੇ, ਕਾਗਜ਼ ਦੇ ਦਾਂਗੇ।
ਤੁਹਾਡੀ ਖੁਸ਼ੀ। ਪਹਿਲੀ ਗੱਲ ਤਾਂ ਵੇਚਣੀ ਪੰਜਾਬ ਚ ਯਾਰ ਬਸ ਗਈ ਆ ਗੱਲ ਹੱਦ।
ਹਾਂ, ਪਹਿਲੀ ਗੱਲ ਸੇਲ ਹੀ ਉੱਥੇ ਹੀ ਕਰਨਾ ਤੇ ਸਿਰਦਰਦੀ ਸਾਥੋਂ ਵੀ ਨਹੀਂ ਪਾਲੀ ਜਾਂਦੀ। ਠੀਕ ਆ? ਸਾਡੇ ਭਰਾ ਟਾਈਮਿੰਗ ਤੁਹਾਨੂੰ ਫੇਰ ਦੁਬਾਰੇ ਦੱਸ ਰਿਹਾ, 9 ਤੋਂ 6, ਐ ਨਾ ਹੋਵੇ ਰਾਤ ਨੂੰ 10 ਵਜੇ ਫੋਨ ਲਾ ਲਿਆ, 11 ਵਜੇ ਫੋਨ ਨਹੀਂ ਚੱਕਿਆ ਜਾਂਦਾ।
ਉਹ ਫੋਨ ਨਹੀਂ ਚੱਕਿਆ ਜਾਂਦਾ ਫਿਰ।
ਤੇ ਵੈਸੇ ਵੀ ਅੱਜ ਭਰਾਵਾਂ ਦਾ ਇੰਨਾ ਪਿਆਰ ਮਿਲ ਰਿਹਾ ਹੈਗਾ, ਲਗਾਤਾਰ ਆਪਣੇ ਭਰਾ ਦੂਰੋਂ ਦੂਰੋਂ ਆਉਂਦੇ ਨੇ ਪੰਜਾਬ ਦੇ ਵਿੱਚ, ਆ ਕੇ bullet ਪਰਚੇਜ ਕਰਦੇ ਨੇ, ਕਈਆਂ ਨੇ ਵਿੱਚ ਕਟਾ ਕੇ ਐਕਸਚੇਂਜ ਕਰ ਲੈਂਦੇ ਨੇਗੇ। ਤੇ ਤੁਹਾਨੂੰ ਕੋਈ ਇਹ ਡਰਨ ਦੀ ਲੋੜ ਨਹੀਂ ਹੈਗੀ, ਠੀਕ ਆ, ਵੀ ਇਹਦੇ ਵਿੱਚ ਕੋਈ ਘਪਲੇਬਾਜ਼ੀ ਫਲਾਨਾ ਹੋ ਜਾਊਗੀ। ਤੁਹਾਨੂੰ ਪ੍ਰੋਪਰ ਫੋਨ ਤੇ, ਪਹਿਲਾਂ ਤਾਂ ਫੋਨ ਤੇ ਸਾਰੀ ਡਿਟੇਲ ਦਿੱਤੀ ਜਾਊਗੀ, ਕਾਗਜ਼ਾਂ ਕਣੀਓ ਬੇਚਿੰਤ ਹੋ ਜਾਓ, ਚੀਜ਼ ਨੂੰ ਚਲਾ ਕੇ ਦੇਖੋ।
ਕਾਗਜ਼ ਪੱਤਰ ਸਾਰੇ ਡਨ ਨੇ।
ਅਸੀਂ ਐ ਨਹੀਂ ਕਹਿੰਦੇ ਸਾਡਾ ਤੇਲ ਫੂਕੂਗਾ, ਮੈਂ ਕਹਿੰਦਾ ਦੋ ਗੇੜੇ ਲਾਓ, ਤਿੰਨ ਗੇੜੇ ਲਾਓ, ਚੀਜ਼ ਓਕੇ ਕਰਕੇ ਫੇਰ।
ਨਾਲ ਮਿਸਤਰੀ ਲੈ ਕੇ ਆਓ ਸਾਨੂੰ, ਕੋਈ ਚੱਕਰ ਨਹੀਂ।
ਹਾਂ, ਮਿਸਤਰੀ ਲਿਆਓ ਆਪਦਾ, ਚੈੱਕ ਕਰਾ ਲਓ, ਠੀਕ ਆ। ਐਦਾਂ ਦੀ ਤੁਹਾਨੂੰ ਸਾਰੇ bullet ਸਾਡੇ ਕੋਲ ਮਿਲਣਗੇ। ਮੇਰੇ ਹਿਸਾਬ ਨਾਲ ਆਪਣੇ ਕੋਲੋਂ ਪੁਰਾਣੇ ਤੋਂ ਲੈ ਕੇ ਹਨਾ ਪੁੱਠੇ ਗੇਅਰਾਂ ਵਾਲੇ 10 bullet ਤਾਂ ਇਸ ਟਾਈਮ ਅਵੇਲੇਬਲ ਹੈਗੇ ਆ, ਠੀਕ ਆ।
10 ਬੋਲਟ ਪੁੱਠੇ ਨਾਲ ਇਕੱਲੇ ਹੈਗੇ ਨੇ।
ਜਲਦੀ ਤੋਂ ਜਲਦੀ ਵੀਡੀਓ ਸ਼ੇਅਰ ਕਰੋ ਆਪਦੇ ਰਿਸ਼ਤੇਦਾਰਾਂ ਨੂੰ, ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ, ਸਾਰਿਆਂ ਨੂੰ ਵੀਡੀਓ ਸ਼ੇਅਰ ਕਰੋ, ਠੀਕ ਆ। ਫਟਾਫਟ ਪਹੁੰਚੋ ਤੁਸੀਂ, ਤੁਹਾਨੂੰ ਇਹੋ ਜਿਹੇ bullet ਤਾਂ ਕਿ ਮਿਲ ਸਕਣ ਸੇਲ ਹੋਣ ਤੋਂ ਪਹਿਲਾਂ ਪਹਿਲਾਂ ਆ ਜਾਓ ਮੇਰੇ ਭਰਾ।
ਦੁਕਾਨ ਖੁੱਲਣ ਦਾ ਸਮਾਂ ਦੱਸ ਦਿਓ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ,
ਹਾਂ, ਸਵੇਰੇ ਵੀਰੇ 10 ਵਜੇ ਤੋਂ ਲੈ ਕੇ 6 ਵਜੇ ਤੱਕ, 5-6 ਵਜੇ ਤੱਕ ਬਸ, ਹੱਦ ਦੁਕਾਨ ਇੱਥੋਂ ਤੱਕ ਖੁੱਲਦੀ ਹੁੰਦੀ ਆ।
ਸ਼ਾਮ ਨੂੰ 5-6 ਵਜੇ ਤੱਕ ਬਸ। ਫੋਨ ਕਰਕੇ ਜ਼ਰੂਰ ਆਉਣਾ ਇੱਕ ਵਾਰ, ਤੁਰੰਤ ਫਲ।
ਹਾਂ, ਦੇਖੋ ਤੁਸੀਂ ਆਹ ਮੰਨ ਕੇ ਚਲੋ 5 ਲਈ ਤੁਰ ਪਏ, ਇਹ ਸੇਲ ਹੋ ਜੇ, ਪਹਿਲਾਂ ਪ੍ਰੋਪਰ ਫੋਨ ਕਰੋ, ਡਿਟੇਲ ਲੈ ਲਓ, ਤੁਹਾਨੂੰ ਦੱਸ ਦੇਣਗੇ ਵੀਰੇ ਆਹ ਮਾਡਲ ਖੜੇ ਅੱਜ ਦੀ ਡੇਟ 'ਚ।
ਉਹਦਾ ਕੀ ਫਾਇਦਾ?
ਤੁਰਨ ਲੱਗੀ ਫੋਨ ਕਰਿਓ, ਨਾਲੇ ਕਿਤੇ ਐ ਨਾ ਹੋਵੇ ਅੱਜ ਮੈਂ ਫੋਨ ਕਰ ਲਿਆ, ਆਉਣਾ ਹਫਤੇ ਬਾਅਦ ਆ, ਉਦੋਂ ਤਾਂ 20 bullet ਬਦਲੇ ਜਾਣਗੇ ਬਾਈ, ਠੀਕ ਆ ਜੀ।
ਹਾਂ, ਉਹਦਾ ਕੀ ਫਾਇਦਾ?
ਤੇ ਫੇਰ ਦੁਬਾਰੇ ਦੱਸਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ। ਉਸ ਤੋਂ ਬਾਅਦ ਥੱਲੇ ਇੱਥੇ ਲਿਖਿਆ ਆ ਰਿਹਾ ਹੈਗਾ, ਇਹ ਆਪਣੀ ਇੰਸਟਾਗ੍ਰਾਮ ਦੀ ਆਈਡੀ ਆ ਰਹੀ ਹੈ, ਮਾਲਵਾ ਸੌਰੀ bullet ਕਿੰਗ ਬਰਨਾਲਾ ਤੇ singh auto deal, ਇਹ ਦੋਨਾਂ ਦੇ ਉੱਤੇ ਤੁਹਾਨੂੰ ਰੀਲਾਂ ਮਿਲ ਜਾਣਗੀਆਂ।
ਪੇਜ ਨੂੰ ਫੋਲੋ ਕਰ ਲਓ, bullet king ਪਰ।
ਜਿਹੜਾ bullet king barnala ਹੈਗਾ, ਇਹ ਬਾਈ ਦਾ ਚੈਨਲ ਆ, ਉਹ ਪੇਜ ਹੈਗਾ ਉਹਦਾ, ਠੀਕ ਹੈ ਜੀ। ਵਧੀਆ ਫੋਲੋਅਰ ਆ ਬਾਈ ਦੇ, ਵਧੀਆ ਵਿਊ ਆਉਂਦੇ ਨੇਗੇ, ਉੱਥੇ ਪਹੁੰਚੋ, ਉੱਥੇ ਚੈੱਕ ਕਰੋ। ਬਾਈ ਹਰ bullet ਨੂੰ ਜਦੋਂ ਤਿਆਰ ਹੋ ਗਿਆ ਉਹਦੀ ਵੀਡੀਓ ਸਿੱਟਦਾ। ਸਾਡੀ ਕੋਸ਼ਿਸ਼ ਇਹ ਰਹਿੰਦੀ ਹੈਗੀ ਵੀ ਅਸੀਂ ਤਿਆਰ ਕਰਕੇ ਵੇਚੀਏ, ਪਰ ਉਸ ਤੋਂ ਪਹਿਲਾਂ ਹੀ ਵਿਕ ਜਾਂਦੇ ਨੇ। ਅੱਧੇ ਤਾਂ ਸ਼ੌਂਕ ਐਂ ਹੀ ਰਹਿ ਜਾਂਦੇ ਨੇ ਵਿੱਚ ਵੀ, ਤਿਆਰ ਕਰਕੇ ਖੜਾਵਾਂਗੇ, ਵੀਡੀਓ ਬਣਾਵਾਂਗੇ, ਤੋਂ ਪਹਿਲਾਂ ਸੇਲ ਹੋ ਜਾਂਦਾ, ਕਿਉਂਕਿ ਬਾਈ ਨੂੰ ਬਹੁਤ ਪਿਆਰ ਮਿਲ ਰਿਹਾ, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਪਿਆਰ ਦੇਣ ਲਈ ਜੀ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਜੀ।
ਓਕੇ।